ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੱਸਿਆ ਦੇ ਦਿਨ ਹਲਦੀ ਵਾਲਾ ਉਪਾਅ ਕਰ ਦੇਣਾ, ਤੁਹਾਡੇ ਬੱਚਿਆਂ ਦਾ ਬਹੁਤ ਜਲਦੀ ਵਿਆਹ ਹੋ ਜਾਵੇਗਾ। ਵਿਆਹ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ। ਤੁਹਾਡੇ ਬੱਚਿਆਂ ਲਈ ਮਨਚਾਹਿਆ ਰਿਸ਼ਤਾ ਆਵੇਗਾ। ਸੰਗਤ ਜੀ, ਬੱਚਿਆਂ ਦੇ ਵਿਆਹ ਨੂੰ ਲੈ ਕੇ ਤੁਸੀਂ ਹਲਦੀ ਦੇ ਬਹੁਤ ਸਾਰੇ ਉਪਾਅ ਕਰਦੇ ਰਹਿੰਦੇ ਹੋ ਅਤੇ ਇਸ ਤੋਂ ਇਲਾਵਾ ਅਤੇ ਇਸ ਤੋਂ ਪਹਿਲਾਂ ਸ਼ਾਇਦ ਤੁਸੀਂ ਕਈ ਵਾਰ ਹਲਦੀ ਵਾਲਾ ਉਪਾਅ ਕਰ ਚੁੱਕੇ ਹੋਵੋ, ਪਰ ਮੱਸਿਆ ਦੇ ਦਿਨ ਦਾ ਇੱਕ ਅਲੱਗ ਹੀ ਮਹੱਤਵ ਹੈ। ਜੇਕਰ ਇਸ ਦਿਨ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਨਿਸ਼ਚਿਤ ਹੀ ਤੁਹਾਡੇ ਘਰ ਬਹੁਤ ਜਲਦ ਸ਼ਹਿਨਾਈ ਵੱਜੇਗੀ। ਸੰਗਤ ਜੀ, ਤੁਸੀਂ ਸਭ ਜਾਣਦੇ ਹੋ ਕਿ ਹਲਦੀ ਗੁਰੂ ਦਾ ਪ੍ਰਤੀਕ ਹੈ। ਹਲਦੀ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਗੁਰੂ ਨੂੰ ਮਜ਼ਬੂਤ ਕਰਦੀ ਹੈ। ਇਸ ਲਈ ਹਲਦੀ ਦੇ ਉਪਾਅ ਜ਼ਿਆਦਾ ਤੋਂ ਜ਼ਿਆਦਾ ਕਰਨੇ ਚਾਹੀਦੇ ਹਨ। ਜਿਨ੍ਹਾਂ ਬੱਚਿਆਂ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਜਿਨ੍ਹਾਂ ਬੱਚਿਆਂ ਦਾ ਵਿਆਹ ਯੋਗ ਨਹੀਂ ਬਣ ਰਿਹਾ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਗੁਰੂ ਦੇ ਪ੍ਰਸੰਨ ਹੋਏ ਬਿਨਾਂ, ਤੁਹਾਡੀ ਜਨਮ ਕੁੰਡਲੀ ਵਿੱਚ ਗੁਰੂ ਦੇ ਪੋਜ਼ੀਟਿਵ ਹੋਏ ਬਿਨਾਂ ਵਿਆਹ ਯੋਗ ਨਹੀਂ ਬਣ ਸਕਦਾ, ਵਿਆਹ ਬੰਧਨ ਨਹੀਂ ਬਣ ਸਕਦਾ, ਦੰਪਤੀ ਜੀਵਨ ਨਹੀਂ ਜੁੜ ਸਕਦਾ। ਤੇ ਇਸ ਦੇ ਲਈ ਤੁਹਾਨੂੰ ਅੱਜ ਦਾ ਜੋ ਉਪਾਅ ਦੱਸ ਰਹੇ ਹਾਂ, ਉਹ ਹਲਦੀ ਵਾਲਾ ਉਪਾਅ ਦੱਸ ਰਹੇ ਹਾਂ ਗੁਰੂ ਨੂੰ ਮਜ਼ਬੂਤ ਕਰਨ ਦੇ ਲਈ। ਇਸ ਹਲਦੀ ਦੇ ਉਪਾਅ ਨੂੰ ਤੁਸੀਂ ਮੱਸਿਆ ਨੂੰ ਕਰ ਸਕਦੇ ਹੋ, ਯਾਨੀ ਕਿ 20 ਨਵੰਬਰ ਨੂੰ ਮੱਸਿਆ ਦੇ ਦਿਨ ਇਸ ਉਪਾਅ ਨੂੰ ਤੁਸੀਂ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਜਲਦੀ ਦੇਖਣ ਨੂੰ ਮਿਲ ਸਕਦਾ ਹੈ। ਜਾਂ ਫਿਰ ਤੁਸੀਂ ਅੱਗੇ ਕੋਈ ਵੀ ਵੀਰਵਾਰ ਆਵੇ ਤਾਂ ਉਸ ਦਿਨ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਪੂਰਨਮਾਸ਼ੀ ਦੇ ਦਿਨ ਵੀ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਕਿਸੇ ਏਕਾਦਸ਼ੀ ਤੇ ਵੀ ਕਰ ਸਕਦੇ ਹੋ, ਕਿਉਂਕਿ ਇਹ ਸਾਰੇ ਜਿੰਨੀਆਂ ਵੀ ਗਿਣੀਆਂ ਹਨ ਤੁਹਾਨੂੰ ਤਿਥੀਆਂ, ਵਾਰ, ਤਿਉਹਾਰ, ਇਹ ਸਾਰੇ ਗੁਰੂ ਨਾਲ ਜੁੜੇ ਹੋਏ ਹਨ। ਵਿਸ਼ਨੂੰ ਭਗਵਾਨ ਦੀ ਪੂਜਾ ਹੁੰਦੀ ਹੈ ਤੇ ਇਹਨਾਂ ਦਿਨਾਂ ਵਿੱਚ, ਤੇ ਇਸ ਲਈ ਪੂਰਨਮਾਸ਼ੀ ਹੋਈ, ਮੱਸਿਆ ਹੋਈ ਅਤੇ ਇਸ ਦੇ ਨਾਲ ਹੀ ਵੀਰਵਾਰ ਦਾ ਦਿਨ ਹੋਇਆ, ਏਕਾਦਸ਼ੀ ਹੋਈ, ਉਹ ਬੱਚੇ ਜਿਨ੍ਹਾਂ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ ਇਸ ਉਪਾਅ ਨੂੰ ਕਰ ਸਕਦੇ ਹਨ। ਸੰਗਤ ਜੀ, ਇਹ ਜੋ ਉਪਾਅ ਹੈ ਬੱਚੇ ਖੁਦ ਵੀ ਕਰ ਸਕਦੇ ਹਨ। ਖੁਦ ਕਰਨਗੇ ਤਾਂ ਬਿਹਤਰ ਰਹੇਗਾ। ਜੇਕਰ ਬੱਚੇ ਖੁਦ ਨਹੀਂ ਕਰ ਸਕਦੇ ਤਾਂ ਅਜਿਹੀ ਸਥਿਤੀ ਵਿੱਚ ਮਾਤਾ ਪਿਤਾ ਤਾਂ ਕਰ ਹੀ ਸਕਦੇ ਹਨ। ਇਸ ਉਪਾਅ ਨੂੰ ਜ਼ਰੂਰ ਕਰੋ ਬੱਚਿਆਂ ਦੇ ਲਈ। ਬਹੁਤ ਆਸਾਨ ਜਿਹਾ ਉਪਾਅ ਹੈ। ਤੁਹਾਨੂੰ ਘਰੋਂ ਬਾਹਰ ਕਿਤੇ ਜਾਣਾ ਨਹੀਂ ਹੈ, ਕੋਈ ਸਮੱਗਰੀ ਬਾਜ਼ਾਰੋਂ ਖਰੀਦ ਕੇ ਲਿਆਉਣੀ ਨਹੀਂ ਹੈ। ਇਸ ਲਈ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖੋ। 20 ਨਵੰਬਰ ਨੂੰ ਆਉਣ ਵਾਲੀ ਮੱਸਿਆ ਦੇ ਦਿਨ, ਜੋ ਕਿ ਬੇਹੱਦ ਚਮਤਕਾਰੀ ਹੈ, ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਕਿਵੇਂ ਕਰਨਾ ਹੈ, ਕਿਸ ਸਮੇਂ ਕਰਨਾ ਹੈ, ਕਿਹੜੀ ਸਮੱਗਰੀ ਚਾਹੀਦੀ ਹੈ ਉਪਾਅ ਦੇ ਲਈ, ਉਹ ਪੂਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ।
ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਵੀ ਕਰ ਲਓ, ਚਾਹੇ ਸ਼ਾਮ ਦੇ ਸਮੇਂ ਕਰ ਲਓ, ਚਾਹੇ ਸ਼ਾਮ ਦੇ ਸਮੇਂ, ਚਾਹੇ ਰਾਤ ਦੇ ਸਮੇਂ ਕਰ ਲਓ, ਕੋਈ ਵੀ ਸਮੱਸਿਆ ਨਹੀਂ ਹੈ। ਪਰ ਧਿਆਨ ਰੱਖੋ ਕਿ ਰਾਹੂ ਕਾਲ ਦਾ ਸਮਾਂ ਨਾ ਹੋਵੇ ਇਸ ਉਪਾਅ ਨੂੰ ਕਰਦੇ ਸਮੇਂ। ਰਾਹੂ ਕਾਲ ਥੋੜ੍ਹਾ ਦੇਖ ਲਿਓ ਅਤੇ ਅੱਗੇ ਪਿੱਛੇ ਕਿਸੇ ਵੀ ਸਮੇਂ ਵਿੱਚ ਇਸ ਉਪਾਅ ਨੂੰ ਕਰ ਲਓ। ਇਸ ਉਪਾਅ ਨੂੰ ਕਿਹੜੇ ਤਰੀਕੇ ਨਾਲ ਤੇ ਕਿਹੜੀ ਸਮੱਗਰੀ ਦੇ ਨਾਲ ਕਰਨਾ ਹੈ, ਉਹ ਵੀ ਵਿਸਥਾਰ ਦੇ ਨਾਲ ਦੱਸਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਹੁਣ ਗੱਲ ਕਰ ਲੈਂਦੇ ਹਾਂ ਉਪਾਅ ਨੂੰ ਕਰਨਾ ਕਿਵੇਂ ਹੈ। ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਡੇ ਕੋਲ ਘਰ ਦੇ ਵਿੱਚ ਹੀ ਇੱਕ ਕੱਚ ਦਾ ਗਿਲਾਸ ਲੈ ਲਓ, ਕਿਸੇ ਹੋਰ ਧਾਤੂ ਦਾ ਗਿਲਾਸ ਨਹੀਂ ਲੈਣਾ ਹੈ। ਸਾਡੇ ਇਸ ਉਪਾਅ ਵਿੱਚ ਤੁਹਾਨੂੰ ਸਿਰਫ ਕੱਚ ਦਾ ਗਿਲਾਸ ਹੀ ਲੈਣਾ ਹੈ। ਤੁਹਾਡੇ ਘਰ ਵਿੱਚ ਜ਼ਰੂਰ ਹੋਵੇਗਾ ਕੋਈ ਕੱਚ ਦਾ ਗਿਲਾਸ, ਛੋਟਾ ਹੋਵੇ ਵੱਡਾ ਹੋਵੇ, ਇਸ ਗੱਲ ਦੀ ਚਿੰਤਾ ਨਾ ਕਰੋ, ਪਰ ਗਿਲਾਸ ਕੱਚ ਦਾ ਹੋਣਾ ਚਾਹੀਦਾ ਹੈ। ਤੁਸੀਂ ਕੱਚ ਦੇ ਗਿਲਾਸ ਨੂੰ ਲੈ ਕੇ ਤੁਹਾਨੂੰ ਪਾਣੀ ਨਾਲ ਉਹ ਭਰ ਲੈਣਾ ਹੈ। ਗਿਲਾਸ ਦੇ ਵਿੱਚ ਸ਼ੁੱਧ ਜਲ ਭਰ ਲਓ। ਭਰਨ ਤੋਂ ਬਾਅਦ ਹੁਣ ਤੁਹਾਨੂੰ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ। ਚਾਹੋ ਤਾਂ ਤੁਸੀਂ ਬੈਠ ਕੇ ਕਰ ਲਓ ਤੇ ਇਸ ਉਪਾਅ ਨੂੰ ਤੁਹਾਡੀ ਇੱਛਾ ਹੈ, ਚਾਹੋ ਤਾਂ ਤੁਸੀਂ ਖੜ੍ਹੇ ਹੋ ਕੇ ਵੀ ਕਰ ਸਕਦੇ ਹੋ, ਪਰ ਤੁਸੀਂ ਬੈਠ ਕੇ ਧਿਆਨ ਦੇ ਨਾਲ ਇਸ ਉਪਾਅ ਨੂੰ ਕਰਿਓ। ਇੱਕ ਕੱਚ ਦਾ ਗਿਲਾਸ ਪਾਣੀ ਲੈ ਕੇ ਤੁਸੀਂ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠ ਜਾਓ। ਨਾਲ ਹੀ ਉਪਾਅ ਨੂੰ ਕਰਨਾ, ਜਦੋਂ ਤੁਸੀਂ ਬੈਠੋ ਤਾਂ ਤੁਹਾਡੇ ਕੋਲ ਇੱਕ ਚੁਟਕੀ ਹਲਦੀ ਵੀ ਹੋਣੀ ਚਾਹੀਦੀ ਹੈ। ਸਿਰਫ ਤੇ ਸਿਰਫ ਇੱਕ ਚੁਟਕੀ ਹਲਦੀ, ਇਸ ਤੋਂ ਜ਼ਿਆਦਾ ਨਹੀਂ ਚਾਹੀਦੀ। ਹੁਣ ਇਸ ਚੁਟਕੀ ਹਲਦੀ ਨੂੰ ਤੁਸੀਂ ਪਾਣੀ ਵਿੱਚ ਪਾ ਲਓ ਅਤੇ ਜੇਕਰ ਤੁਹਾਡੇ ਆਸ-ਪਾਸ ਚਮਚ ਹੋਵੇ ਤਾਂ ਉਸ ਨਾਲ ਘੋਲ ਲਓ ਥੋੜ੍ਹਾ ਜਿਹਾ, ਨਹੀਂ ਤਾਂ ਹਿਲਾ ਲਓ ਤਾਂ ਕਿ ਪਾਣੀ ਵਿੱਚ ਘੁਲ ਜਾਵੇ। ਤਾਂ ਗਿਲਾਸ ਦੇ ਪਾਣੀ ਵਿੱਚ ਹਲਦੀ ਪਾ ਦਿਓ। ਇਸ ਵਿੱਚ ਹਲਦੀ ਪਾਉਣ ਤੋਂ ਬਾਅਦ ਹੁਣ ਇਸ ਗਿਲਾਸ ਨੂੰ ਤੁਸੀਂ ਆਪਣੀ ਸਿੱਧੀ ਹਥੇਲੀ 'ਤੇ ਰੱਖ ਲਓ। ਜੋ ਗਿਲਾਸ ਹੈ ਕੱਚ ਦਾ, ਹਲਦੀ ਵਾਲਾ ਪਾਣੀ ਹੈ ਜਿਸ ਵਿੱਚ, ਇਸ ਨੂੰ ਤੁਸੀਂ ਆਪਣੀ ਸਿੱਧੀ ਹਥੇਲੀ 'ਤੇ ਰੱਖ ਲਓ ਅਤੇ ਤੁਹਾਡਾ ਜੋ ਉਲਟਾ ਹੱਥ ਹੈ, ਇਸ ਉਲਟੀ ਹਥੇਲੀ ਨੂੰ ਇਸ ਗਿਲਾਸ ਦੇ ਉੱਪਰ ਢੱਕ ਲਓ। ਯਾਨੀ ਸਿੱਧੀ ਹਥੇਲੀ 'ਤੇ ਗਿਲਾਸ ਰੱਖਿਆ, ਉਲਟਾ ਹੱਥ ਲਿਆ ਤੇ ਗਿਲਾਸ ਦੇ ਉੱਪਰ ਢੱਕ ਲਿਆ। ਤੁਸੀਂ ਕਦੇ-ਕਦੇ ਕੋਈ ਚੀਜ਼ ਕਿਤੇ ਲੈ ਕੇ ਜਾ ਰਹੇ ਹੁੰਦੇ ਹੋ ਤਾਂ ਹਥੇਲੀ ਨਾਲ ਹੀ ਢੱਕ ਕੇ ਲੈ ਜਾਂਦੇ ਹੋ, ਤਾਂ ਬਸ ਉਹ ਤਰੀਕਾ ਅਪਣਾਉਣਾ ਹੈ ਤੁਹਾਨੂੰ। ਸਿੱਧੀ ਹਥੇਲੀ ਵਿੱਚ ਗਿਲਾਸ ਰੱਖ ਲੈਣਾ ਹੈ ਤੇ ਉਲਟੀ ਹਥੇਲੀ ਨਾਲ ਗਿਲਾਸ ਨੂੰ ਢੱਕ ਲੈਣਾ ਹੈ।
ਢੱਕਣ ਤੋਂ ਬਾਅਦ ਤੁਹਾਨੂੰ ਇੱਕ ਮੰਤਰ ਬੋਲਣਾ ਹੈ। ਕਿੰਨੀ ਵਾਰ ਬੋਲਣਾ ਹੈ? ਸਿਰਫ 3 ਵਾਰ। ਸਿਰਫ ਤੇ ਸਿਰਫ 3 ਵਾਰ ਤੁਹਾਨੂੰ ਉਸ ਮੰਤਰ ਨੂੰ ਬੋਲਣਾ ਹੈ। ਮੰਤਰ ਕੀ ਹੈ? ਤੁਸੀਂ ਸਾਰੇ ਜਾਣਦੇ ਹੋ, ਹਮੇਸ਼ਾ ਬੋਲਦੇ ਹੋ ਮੰਤਰ, ਕਲੀਮ ਕਲੀ ਕਲੀ। ਤਾਂ 3 ਵਾਰ ਤੁਹਾਨੂੰ ਇਸ ਪ੍ਰਕਾਰ ਨਾਲ ਬੋਲਣਾ ਹੈ, ਉਲਟੀ ਹਥੇਲੀ ਉਸ ਦੇ ਉੱਪਰ ਰੱਖ ਕੇ ਕਲੀਮ ਕਲੀਮ 3 ਵਾਰ ਬੋਲਣ ਤੋਂ ਬਾਅਦ ਤੁਸੀਂ ਇਸ ਗਿਲਾਸ ਨੂੰ ਲੈ ਲਓ। ਬੱਚੇ ਹੋਣ ਤਾਂ ਉਹਨਾਂ ਨੂੰ ਖੁਦ ਬੇਖੁਦ ਦੇ ਦਿਓ ਤੇ ਉਹ ਆਪਣੇ ਉੱਪਰੋਂ ਇਸ ਗਲਾਸ ਨੂੰ 3 ਵਾਰ ਘੁਮਾਉਣ। ਉਲਟਾ ਨਹੀਂ ਘੁਮਾਉਣਾ, ਸਿੱਧਾ ਤੁਹਾਨੂੰ ਘੁਮਾਉਣਾ ਹੈ। ਅਤੇ ਜੇਕਰ ਬੱਚੇ ਘਰ ਵਿੱਚ ਨਾ ਹੋਣ ਤੇ ਮਾਂ ਇਹ ਉਪਾਅ ਕਰ ਰਹੀ ਹੋਵੇ ਤਾਂ ਫਿਰ ਤੁਸੀਂ ਉਸ ਦੀ ਕੋਈ ਤਸਵੀਰ ਹੋਵੇ, ਫੋਟੋ ਹੋਵੇ, ਉਸ ਦੇ ਕੋਈ ਕੱਪੜੇ ਹੋਣ, ਤੁਸੀਂ ਮਨ ਹੀ ਮਨ ਅੱਖਾਂ ਬੰਦ ਕਰਕੇ ਇਮੈਜਿਨ ਕਰੋ ਇਹ ਉਹੀ ਹੈ ਜਿਸ ਦੇ ਲਈ ਤੁਸੀਂ ਉਪਾਅ ਕਰ ਰਹੇ ਹੋ, ਤਾਂ ਉਸ ਦੀ ਫੋਟੋ ਦੇ ਉੱਪਰੋਂ 3 ਵਾਰ ਇਸ ਨੂੰ ਘੁਮਾ ਲਓ। ਘੁਮਾਉਣ ਤੋਂ ਬਾਅਦ ਇਸ ਗਿਲਾਸ ਨੂੰ ਆਪਣੇ ਹੱਥ ਵਿੱਚ ਲੈ ਕੇ ਹੱਥ ਜੋੜ ਕੇ ਪ੍ਰਾਰਥਨਾ ਕਰੋ ਕਿ ਬੱਚਿਆਂ ਦੇ ਜਿੰਨੇ ਵੀ ਗ੍ਰਹਿ ਕਸ਼ਟ ਹਨ, ਜਨਮ ਕੁੰਡਲੀ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਰੁਕਾਵਟਾਂ ਹਨ, ਉਹ ਇਸ ਉਪਾਅ ਨਾਲ ਦੂਰ ਹੋ ਜਾਣ। ਪੂਰੀ ਸ਼ਰਧਾ ਦੇ ਨਾਲ, ਵਿਸ਼ਵਾਸ ਦੇ ਨਾਲ ਉਪਾਅ ਨੂੰ ਕਰਨਾ ਹੈ, ਕਿਉਂਕਿ ਜਿੰਨੀ ਜ਼ਿਆਦਾ ਸ਼ਰਧਾ ਹੋਵੇਗੀ ਓਨਾ ਹੀ ਜਲਦੀ ਤੁਹਾਡਾ ਕੰਮ ਹੋਵੇਗਾ। ਤੇ ਸੰਗਤ ਜੀ, ਉਪਾਅ ਬਹੁਤ ਹੀ ਚਮਤਕਾਰੀ ਹੈ, ਬਹੁਤ ਹੀ ਲਾਭਕਾਰੀ ਹੈ, ਤੁਰੰਤ ਅਸਰ ਕਰੇਗਾ। ਹੁਣ ਤੱਕ ਲੱਖਾਂ ਲੋਕਾਂ ਨੂੰ ਇਸ ਉਪਾਅ ਦਾ ਲਾਭ ਮਿਲ ਚੁੱਕਾ ਹੈ ਅਤੇ ਨਿਸ਼ਚਿਤ ਹੀ ਤੁਹਾਨੂੰ ਵੀ ਮਿਲੇਗਾ। ਤੁਸੀਂ ਜ਼ਿਆਦਾ ਇਸ ਉਪਾਅ ਵਿੱਚ ਕੋਈ ਮਿਹਨਤ ਨਹੀਂ ਕੀਤੀ, ਬਸ ਘਰੋਂ ਪਾਣੀ ਦਾ ਗਿਲਾਸ ਚੁੱਕਿਆ ਹੈ ਕੱਚ ਦਾ ਤੇ ਇਸ ਵਿੱਚ ਹਲਦੀ ਪਾਈ ਹੈ ਅਤੇ ਇੰਨਾ ਚਮਤਕਾਰੀ ਕੰਮ ਕਰੇਗਾ। ਇਸ ਲਈ ਥੋੜ੍ਹੀ ਜਿਹੀ ਮਿਹਨਤ ਕਰਕੇ, ਮਨ ਲਗਾ ਕੇ, ਸ਼ਰਧਾ ਤੇ ਭਾਵਨਾ ਦੇ ਨਾਲ ਭਗਵਾਨ ਵਿਸ਼ਨੂੰ ਨੂੰ ਯਾਦ ਕਰੋ ਅਤੇ ਉਹਨਾਂ ਤੋਂ ਬੇਨਤੀ ਪ੍ਰਾਰਥਨਾ ਕਰੋ ਮਨ ਹੀ ਮਨ। ਤੁਰੰਤ ਤੁਹਾਡੇ ਲਈ ਜੋ ਮੁਸ਼ਕਲਾਂ ਹਨ, ਰਿਸ਼ਤਾ ਹੋਣ ਵਿੱਚ, ਗ੍ਰਹਿ ਦੋਸ਼ ਵਿੱਚ, ਪਿੱਤਰ ਦੋਸ਼ ਵਿੱਚ ਜਾਂ ਕਿਸੇ ਵੀ ਪ੍ਰਕਾਰ ਦੀ ਜੇਕਰ ਉਮਰ ਵੱਧ ਰਹੀ ਹੈ, ਰਿਸ਼ਤਾ ਨਹੀਂ ਹੋ ਰਿਹਾ, ਤਾਂ ਉਸ ਦੇ ਲਈ ਪ੍ਰਾਰਥਨਾ ਕਰੋ, ਗਿਲਾਸ ਤੁਹਾਡੇ ਹੱਥ ਵਿੱਚ ਰਹੇਗਾ। ਹੁਣ ਬਸ ਤੁਸੀਂ ਇਸ ਗਿਲਾਸ ਦੇ ਪਾਣੀ ਨੂੰ ਲੈ ਜਾਓ ਆਪਣੇ ਗੇਟ ਦੇ ਬਾਹਰ, ਤੁਹਾਡੇ ਦਰਵਾਜ਼ੇ ਦੇ ਬਾਹਰ, ਤੁਹਾਡੇ ਮੁੱਖ ਦੁਆਰ ਦੇ ਬਾਹਰ, ਕਿਸੇ ਵੀ ਦਿਸ਼ਾ ਵਿੱਚ, ਕੋਈ ਵੀ ਦਿਸ਼ਾ ਹੋਵੇ, ਬਾਹਰ ਵੱਲ ਸੁੱਟ ਦਿਓ ਇਸ ਪਾਣੀ ਨੂੰ। ਤਾਂ ਨਾਰਮਲ ਹੋ ਕੇ ਚੰਗੇ ਮੂਡ ਨਾਲ ਇਸ ਪਾਣੀ ਨੂੰ ਬਾਹਰ ਸੁੱਟ ਦਿਓ ਅਤੇ ਬਿਨਾਂ ਕੋਈ ਪ੍ਰਤੀਕਿਰਿਆ ਦਿਖਾਏ ਤੁਹਾਨੂੰ ਕੁਝ ਨਹੀਂ ਕਰਨਾ ਹੈ, ਵਾਪਸ ਆਪਣੇ ਘਰ ਮੁੜ ਆਓ। ਤੁਸੀਂ ਦੇਖੋਗੇ ਇਸ ਉਪਾਅ ਨੂੰ ਕਰਦਿਆਂ ਤੁਰੰਤ ਗੁਰੂ ਮਜ਼ਬੂਤ ਹੋਣਗੇ ਤੇ ਬੱਚਿਆਂ ਦਾ ਵਿਆਹ ਹੋਵੇਗਾ। ਸੰਗਤ ਜੀ, ਜੋ ਮੇਰੇ ਕੋਲ ਜਾਣਕਾਰੀ ਸੀ ਸਟੀਕ ਨਾਲ ਮੈਂ ਬਹੁਤ ਹੀ ਘੱਟ ਸਮੇਂ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੁਹਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।